ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
इसने उनसे खाली कर के, क्योंकि टायर तो यार नहीं चलनी।
ਨਹੀਂ, ਟਾਇਰਾਂ ਯਾਰ ਨਹੀਂ, ਇਹ ਤਾਂ ਲੈ ਜਾਈਏ, ਮੈਂ ਠੰਡੀ ਗੱਲ ਮੇਰੇ ਕਈ।
हाँ, ये काम हो रहा है।
ਖਾਲੀ ਭਾਵੇਂ ਟਾਇਰ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਅਬਦੁੱਲਾ ਜੀ।
ਅਬਦੁੱਲਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸੋਹੀਆ ਜੀ।
ਸੋਹੀਆਂ ਦੇ ਰਹਿਣ ਵਾਲੇ ਹੋ?
ਹਾਂਜੀ।
ਤੁਸੀਂ ਅੱਜ ਮੀਡੀਆ ਨੂੰ ਬੁਲਾਇਆ, ਇੱਕ ਟਰਾਲੀ ਨੂੰ ਅੱਗ ਲੱਗੀ ਖੜੀ ਹੈ ਜੀ, ਕੀ ਕਾਰਨ ਰਿਹਾ ਇਹ?
ਜੀ, ਪਰਾਲੀ ਲੈ ਕੇ ਆ ਰਹੇ ਸੀ ਗੱਠਾਂ ਜੀ, ਤਾਰਾਂ ਬਹੁਤ ਜ਼ਿਆਦਾ ਨੀਵੀਆਂ ਜੀ।
ਕਿੱਥੋਂ ਲੈ ਕੇ ਆ ਰਹੇ ਸੀ ਅਬਦੁੱਲਾ ਜੀ?
ਗਗੜੇ ਤੋਂ ਜੀ।
ਅੱਛਾ, ਗਗੜੇ ਤੋਂ ਲੈ ਕੇ ਆ ਰਹੇ ਸੀਗੇ।
ਹਾਂਜੀ।
ਅੱਛਾ, ਫਿਰ ਜਿਹੜੀ ਅੱਗ ਲੱਗੀ ਹੈ ਜੀ, ਅੱਗ ਕਿਵੇਂ ਲੱਗੀ ਹੈ ਇਹ?
ਅੱਗ ਜੀ, ਤਾਰਾਂ ਬਹੁਤ ਨੀਵੀਆਂ, ਵੱਡੀ ਲਾਈਨ ਆ ਜੀ।
ਅੱਛਾ ਜੀ।
ਤੇ ਉਹਦੇ ਨਾਲ ਸੰਪਰਕ ਲੱਗਣ ਨਾਲ ਅੱਗ ਲੱਗ ਗਈ ਗੱਠਾਂ ਨੂੰ।
ਬਾਈ ਜੀ, ਤੁਸੀਂ ਇਹ ਫਿਰ ਬਿਜਲੀ ਮਹਿਕਮੇ ਦੇ ਧਿਆਨ 'ਚ ਨਹੀਂ ਲੈ ਕੇ ਆਂਦਾ ਮਾਮਲਾ?
ਬਿਜਲੀ ਮਹਿਕਮੇ ਨੂੰ ਜੀ ਸਾਡੇ ਕੋਲੇ ਨੰਬਰ ਨਹੀਂ ਸੀ, ਉਹਨਾਂ ਨੂੰ ਲਾਇਆ ਲੂਇਆ ਫੋਨ ਪਿੰਡ ਦਿਆਂ ਨੇ, ਬਾਅਦ ਚੋਂ ਕਿਤੇ ਆਏ ਹੋਣੇ, ਮੌਕੇ ਤੇ ਨਹੀਂ ਆਏ ਜੀ।
ਇਹ ਤਾਂ ਨਹੀਂ ਹੈ ਕਿਤੇ ਕਿ ਤੁਹਾਡੀਆਂ ਜਿਹੜੀ ਇਹ ਟਰਾਲੀ ਲੋਡ ਕੀਤੀ ਹੋਈ ਸੀ, ਜ਼ਿਆਦਾ ਹਾਈਟ ਦੇ ਵਿੱਚ ਹੋਵੇ?
ਨਹੀਂ ਜੀ।
ਉੱਚੀ ਜ਼ਿਆਦਾ ਹੋਵੇ ਜੀ?
ਨਾਰਮਲ ਸੀ। ਅੱਗੇ ਇੱਕ ਗੇੜਾ ਮੈਂ ਲੰਘਾ ਕੇ ਲੈ ਗਿਆ।
ਜੀ।
ਦੂਜਾ ਗੇੜਾ ਵੀ ਉਨੇ ਹਾਈਟ ਦੇ ਵਿੱਚ ਸੀ ਬਿਲਕੁਲ। ਇੱਕ ਸਾਡਾ ਨਿੱਤ ਦਾ ਕੰਮ ਆ ਜੀ ਗੱਠਾਂ ਢੋਣਾ।
ਜੀ।
ਅੱਜ ਦਾ ਕੰਮ ਨਹੀਂ, 5 ਸਾਲ ਹੋ ਗਏ ਸਾਨੂੰ ਇਹ ਟਰਾਲੀ ਨੂੰ ਇਸ ਹਿਸਾਬ ਨਾਲ ਚੱਲਦੇ, ਇੱਕ ਹੀ ਲੋਡ ਤੇ ਰੱਖਦੇ, ਇੱਕ ਗੱਠ ਵੀ ਵੱਧ ਨਹੀਂ ਪਾਉਂਦੇ।
ਜੀ।
ਜਿੰਨਾ ਮਾਲ ਪਾਉਂਦੇ, ਉਨਾ ਹੀ ਪਾਉਂਦੇ।
ਹੁਣ ਟਰਾਲੀ ਤੁਹਾਡੀ ਖੜੀ ਆ, ਹਜੇ ਵੀ ਧੁਖ ਰਹੀ ਆ, ਦੇਖੋ ਤੇ, ਪਰ ਜਿਹੜਾ ਟਰੈਕਟਰ ਸੀ ਫਿਰ ਉਹ ਕਿੱਧਰ ਗਿਆ ਜੀ?
ਸਾਈਡ ਤੋਂ ਲੱਗ ਕੇ ਅੱਗ ਲੱਗੀ ਹੈ, ਸਾਈਡ ਤੇ ਤਾਰਾਂ ਬਹੁਤ ਪੀਂਘਾਂ ਵਾਂਗੂ ਲਮਕਦੀਆਂ ਪਈਆਂ, ਦੇਖ ਲਓ ਜੀ ਮੌਕੇ ਤੇ, ਉਹ ਕੋਈ ਚੱਕਰ।
ਅੱਛਾ, ਸੋਹੀਆਂ ਪਿੰਡ ਦੇ ਜਿਹੜੀ ਫਿਰਨੀ ਆ, ਉਹਦੇ ਉੱਪਰਲੀਆਂ ਤਾਰਾਂ ਨਾਲ ਲੱਗੀ ਆ ਜੀ ਇਹ?
ਹਾਂਜੀ, ਹਾਂਜੀ।
ਤੇ ਬਿਜਲੀ ਮਹਿਕਮੇ ਦੇ ਅਫਸਰਾਂ ਨਾਲ ਜਾਂ ਕੋਈ ਗੱਲਬਾਤ ਹੋਈ ਹੋਵੇ ਜਾਂ ਕੋਈ ਆਇਆ ਹੋਵੇ, ਕੀ ਗੱਲਬਾਤ ਹੋਈ ਜੀ?
ਕੋਈ ਨਹੀਂ ਆਇਆ, ਨਾ ਸਾਡੀ ਕੋਈ ਗੱਲ ਹੋਈ ਹੈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਬਦੁੱਲਾ ਜੀ?
ਜੀ, ਅਸੀਂ ਆਹ ਮੰਗ ਕਰਦੇ, ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ। ਸਾਡੇ ਸਾਰੀ ਟਰਾਲੀ ਮਰ ਚੁੱਕੀ ਹੈ, ਇਹ ਤਾਂ ਬਿਲਕੁਲ ਖਤਮ ਹੋ ਗਈ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਇਹ 2 ਲੱਖ ਦੀ ਟਰਾਲੀ ਸੀ ਜੀ, ਜੈਕ ਵਾਲੀ ਟਰਾਲੀ ਸੀ, ਡਬਲ ਟਾਇਰ ਸੀ।
ਅੱਛਾ ਜੀ, ਤੇ ਵਿੱਚ ਜਿਹੜੀ ਪਰਾਲੀ ਸੀ ਉਹ ਕਿੰਨੇ ਕੁ ਦੀ ਸੀ?
ਪਰਾਲੀ ਸੀਗੀ 10,000 ਜੀ, 2 ਕਿੱਲਿਆਂ ਦੀ ਪਰਾਲੀ ਸੀ।
ਜਾਣੀ 2, 2.25 ਲੱਖ ਰੁਪਏ ਦਾ ਤੁਹਾਡਾ ਨੁਕਸਾਨ ਹੈਗਾ ਜੀ।
ਬਿਲਕੁਲ ਜੀ, ਬਿਲਕੁਲ।
ਜੀ ਬਾਈ ਜੀ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਇਸਮਾਇਲ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਹਿਣ ਤਾਂ ਮੈਂ ਕਲਾਰ ਪਿੰਡ ਵਾਲੇ ਤੇ ਰਹਿਣ
ਜੀ, ਅੱਜ ਤੁਸੀਂ ਅਬਦੁੱਲਾ ਦੀ ਜਿਹੜੀ ਟਰਾਲੀ ਨੂੰ ਅੱਗ ਲੱਗੀ ਆ, ਉਹਦੇ ਸੰਬੰਧ ਵਿੱਚ ਅੱਜ ਗੁੱਜਰ ਪਰਿਵਾਰ ਸਾਰਾ ਇਕੱਠਾ ਹੋਇਆ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਨਿੱਤ ਦਾ ਇਹ ਕੰਮ ਹੈ, ਅਸੀਂ ਪਰਾਲੀ ਪਰੂਲੀ ਵੀ ਲਿਆਣੀ ਹੈ। ਬਾਕੀ ਜਿਹੜੀ ਇਹ ਤਾਰਾਂ ਨੀਵੀਆਂ, ਇਹ ਅਸੀਂ ਇਹਦੇ ਮਹਿਕਮੇ ਅੱਗੇ ਵੀ ਬੇਨਤੀ ਕਰਦੇ ਆ ਔਰ ਸਰਕਾਰ ਅੱਗੇ ਬੇਨਤੀ ਇਹ ਕਰਦੇ ਆ ਕਿ ਬਈ ਸਾਡਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ।
ਜੀ।
ਇਹਦਾ ਮਤਲਬ ਕੋਈ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜੀ ਬਿਜਲੀ ਮਹਿਕਮੇ ਵਾਲੇ ਆ, ਇਹ ਥੋੜ੍ਹੀ ਤਾਰਾਂ ਤਾਂਹ ਨੂੰ ਚੱਕ ਦੇਣ, ਕਿਉਂਕਿ ਛੋਟੀਆਂ ਗੱਡੀਆਂ ਵੀ ਲੱਗਦੀਆਂ ਉੱਥੇ। ਇਹ ਨਹੀਂ ਹੈ ਜੀ ਬਈ ਟਰਾਲੀ ਲੱਗੀ ਹੈ, ਸਾਈਡ ਤੋਂ ਅੱਗ ਲੱਗੀ ਹੈ ਟਰਾਲੀ ਨੂੰ।
ਜੀ।
ਜੇ ਉੱਚੀ ਹੁੰਦੀ ਤਾਂ ਉੱਤੋਂ ਤੇ ਲੱਗਦੀ, ਇਹ ਸਾਈਡ ਤੋਂ ਲੱਗੀ ਅੱਗ ਤੇ ਤਾਰਾਂ ਜਿਹੜੀਆਂ ਉਹ ਤਾਰਾਂ ਟਕਰਾ ਕੇ ਉੱਥੋਂ ਚਿੰਗਾਰੀ ਪੈ ਕੇ ਤੇ ਅੱਗ ਪੈ ਗਈ ਹੈ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਟਰਾਲੀ ਦੀ ਹਾਈਟ ਜ਼ਿਆਦਾ ਨਹੀਂ ਸੀ, ਉੱਚੀ ਨਹੀਂ ਸੀਗੀ ਟਰਾਲੀ ਤੁਹਾਡੀ ਲੋਡ ਕੀਤੀ ਹੋਈ?
ਨਹੀਂ, ਨਹੀਂ, ਉੱਚੀ ਨਹੀਂ ਸੀ ਜੀ, ਪਹਿਲੇ ਵੀ ਲੈ ਕੇ ਗਏ ਅਸੀਂ।
ਜੀ।
ਉੱਚੀ ਨਹੀਂ ਸੀ, ਅਸੀਂ ਡਰਦੇ ਪਹਿਲਾਂ ਹੀ ਸਮਾਂ ਨਾ ਦੋ ਚਾਰ ਗੱਠਾਂ ਥੱਲੇ ਹੀ ਰੱਖਦੇ ਆ।
ਜੀ, ਜੀ, ਜੀ।
ਕਿਉਂਕਿ ਬਈ ਕਿਤੇ ਨੁਕਸਾਨ ਨਾ ਹੋਵੇ, ਉਹ ਸਾਈਡ ਤੋਂ ਲੱਗੀ ਹੈ।
ਜੀ।
ਸਾਈਡ ਤੋਂ ਤਾਰਾਂ ਥੋੜ੍ਹੀਆਂ ਲਮਕਦੀਆਂ ਸੀਗੀਆਂ, ਉਹ ਟਕਰਾ ਕੇ ਤੇ ਉੱਥੋਂ ਅੱਗ ਲੱਗ ਗਈ ਹੈ।
ਜੀ।
ਸਾਡੀ ਇਹ ਦੋਨਾਂ ਹੀ ਪਰਾਂ ਅੱਗੇ ਸਾਡੀ ਬੇਨਤੀ ਹੈ ਕਿ ਜਿਹੜਾ ਮਹਿਕਮਾ ਆ ਗਿਆ, ਇਹ ਮਹਿਕਮਾ ਤਾਰਾਂ ਨੂੰ ਤਾਂ ਚੱਕ ਦੇਵੇ, ਛੋਟੀ ਗੱਡੀਆਂ ਨੂੰ ਵੀ ਨੁਕਸਾਨ ਹੋਣ ਦਾ ਖਤਰਾ ਹੈ, ਕਰਪੈਨ ਲੱਗਦੀ ਹੈ, ਉਹ ਵੀ ਲੱਗਦੀ ਹੈ।
ਜੀ।
ਵੱਡੀ ਗੱਡੀ ਨੂੰ ਤਾਂ ਜ਼ਿਆਦਾ ਹੀ ਨੁਕਸਾਨ ਹੈ।
ਜੀ, ਜੀ।
ਤੇ ਸਾਡਾ ਵੀ ਬਾਕੀ ਇਹ ਸਰਕਾਰ ਅੱਗੇ ਇਹ ਸਾਡੀ ਬੇਨਤੀ ਹੈ ਕਿ ਭਈ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਜੀ।
2-2.5 ਲੱਖ ਦਾ ਨੁਕਸਾਨ ਹੋ ਗਿਆ, ਗਰੀਬ ਹੈ, ਇਸ ਟਾਈਮ ਪਰਾਲੀ ਦਾ ਸੀਜ਼ਨ ਦਾ ਟਾਈਮ ਹੈ।
ਜੀ।
ਤੇ ਸਾਡਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ, ਇਹ ਬੇਨਤੀ ਕਰਦੇ ਆ ਅਸੀਂ।
ਜੀ, ਜੀ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਤਰਸੇਮ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਇੱਥੇ ਦਾ ਹੀ ਰਹਿਣ ਵਾਲਾ ਜੀ।
ਸੋਹੀਆਂ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਸੋਹੀਆਂ ਪਿੰਡ।
ਅੱਜ ਗੁੱਜਰ ਪਰਿਵਾਰ ਇੱਥੇ ਇਕੱਠਾ ਹੋਇਆ ਜੀ। ਦੇਖੋ, ਇਹ ਕਹਿੰਦੇ ਵੀ ਸਾਡਾ ਨੁਕਸਾਨ ਹੋਇਆ, ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ, ਤਾਰਾਂ ਤੂਰਾਂ ਨੀਵੀਆਂ ਕਾਰਨ ਇਹਨਾਂ ਦੀ ਟਰਾਲੀ ਨੂੰ ਅੱਗ ਲੱਗ ਗਈ। 2-2.5 ਲੱਖ ਦਾ ਨੁਕਸਾਨ ਜਿਹੜਾ ਇਹ ਕਹਿੰਦੇ ਆ, ਇਹਨਾਂ ਦਾ ਮੰਨਣਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਮੈਂ ਤਾਂ ਵੀਰ ਜੀ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਤਾਂ ਪਿੰਡਾਂ ਦੇ ਰਸਤੇ ਪਹਿਲਾਂ ਹੀ ਤੰਗ ਆ।
ਜੀ।
ਠੀਕ ਆ, ਜੇ ਇਹ ਮੁਲਾਜ਼ਮ ਇਹ ਤਾਰਾਂ ਦੀ ਸਾਂਭ ਸੰਭਾਲ ਸਹੀ ਰੱਖਣ, ਜੀ, ਤਾਂ ਇਹ ਨੁਕਸਾਨ ਨਾ ਹੋਵੇ।
ਜੀ, ਜੀ, ਜੀ।
ਠੀਕ ਹੈ ਨਾ, ਇਹ ਗਰੀਬ ਪਰਿਵਾਰ ਆ, ਮਸਾਂ ਇਹ ਆਪਦਾ ਗੁਜ਼ਾਰਾ ਕਰਦੇ ਆ।
ਜੀ। ਜੀ।
ਆਹ ਟਾਈਮ ਹੁੰਦਾ ਇਹਨਾਂ ਦਾ ਕੰਮ ਕਰਨ ਦਾ, ਪਰਾਲੀ ਸਾਂਭਣ ਦਾ।
ਜੀ।
ਤੇ ਜੇ ਐਸੇ ਟਾਈਮ 'ਚ ਹੀ ਇਹਨਾਂ ਦਾ ਨੁਕਸਾਨ ਹੋ ਗਿਆ ਤੇ ਫਿਰ ਇਹ ਗਲਤ ਗੱਲ ਹੈ ਜੀ।
ਹੁਣ ਜੇ ਵੈਸੇ ਤਾਂ ਇਹਨਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਆ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪਰਿਵਾਰ ਦੇ ਹੱਕ ਦੇ ਵਿੱਚ ਖੜ੍ਹਦੇ ਹੋਏ ਜੀ?
ਮੈਂ ਤਾਂ ਵੀਰ ਜੀ ਆਪ ਕਹਿੰਦਾ ਵੀ ਜੇ ਉਹ ਇਹਨਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਹੋਣੀ ਚਾਹੀਦੀ ਆ।
ਜੀ। ਤੇ ਤੁਸੀਂ ਪਿੰਡ ਦੇ ਨੁਮਾਇੰਦੇ ਹੋ, ਪਿੰਡ ਦੇ ਵਿੱਚ, ਪਿੰਡ ਦੇ ਵਸਨੀਕ ਵੀ ਹੋ।
ਹਾਂਜੀ।
ਤੇ ਬਿਜਲੀ ਮਹਿਕਮੇ ਨੂੰ ਇਸ ਸੰਬੰਧ ਦੇ ਵਿੱਚ ਕੋਈ ਤੁਸੀਂ ਜਾਣਕਾਰੀ ਦਿੱਤੀ ਜੀ, ਉਹਨਾਂ ਨੂੰ ਇਤਲਾਹ ਦਿੱਤੀ ਵੀ ਇਹ ਕੰਮ ਹੋਇਆ ਜੀ?
ਬਿਲਕੁਲ ਜੀ, ਹਾਂ, ਸਾਡੇ ਸਰਪੰਚ ਸਾਹਿਬ ਨੇ ਵੀ ਕਿਹਾ ਜੀ, ਜਿਹੜੇ ਸਾਡੇ ਹੁਣ ਮੌਜੂਦਾ।
ਜੀ।
ਅਸੀਂ ਵੀ ਕਿਹਾ, ਉਹ ਆਏ ਮੌਕੇ ਤੇ, ਉਹਨਾਂ ਨੇ ਆ ਕੇ ਲਾਈਟ ਵੀ ਕੱਟੀ ਆ ਜੀ। ਤੇ ਮੌਕਾ ਵੀ ਵੇਖਿਆ ਜੀ। ਤੇ ਨਾਲ ਉਹਨਾਂ ਨੂੰ ਮੈਂ ਮੌਕਾ ਵੀ ਵਿਖਾਇਆ ਵੀ ਜਿੱਥੇ ਤਾਰਾਂ ਦਾ ਸ਼ਾਰਟ ਹੋਇਆ ਇਹ। ਜੀ। ਠੀਕ ਆ, ਉਹ ਤਾਰਾਂ ਨੀਵੀਆਂ ਬਹੁਤ ਨੇ। ਜੀ। ਮੈਂ ਉਹਨਾਂ ਨੂੰ ਅਪੀਲ ਵੀ ਕਰੀ ਆ ਵੀ ਇਹ ਤਾਰਾਂ ਉੱਚੀਆਂ ਕਰੀਆਂ ਜਾਣ।
ਜੀ, ਫਿਰ ਉਹਨਾਂ ਨੇ ਕੋਈ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਜਾਂ ਨਹੀਂ ਜੀ? ਉਸ ਸੰਬੰਧ 'ਚ ਬੋਲੇ ਕੁਛ?
ਉਹ ਤਾਂ ਵੀਰ ਜੀ ਮੁਲਾਜ਼ਮ ਆਏ ਸੀ। ਜੀ। ਮੁਲਾਜ਼ਮਾਂ ਨੇ ਤਾਂ ਚਲੋ ਇਹਨਾਂ ਨੂੰ ਕੋਈ ਗੱਲ ਨਹੀਂ ਹੋਈ ਇਹਨਾਂ ਨਾਲ। ਜੀ। ਤੇ ਇਹ ਤਾਂ ਹੁਣ ਇਕੱਠੇ ਹੋ ਕੇ ਜਾਂ ਤਾਂ ਉਹ ਦਫ਼ਤਰ ਜਾ ਕੇ ਆਪਣੇ ਗ੍ਰਿਡ ਦੇ ਵਿੱਚ ਜਾ ਕੇ ਗੱਲ ਕਰਨ।
ਕਿਹੜਾ ਗ੍ਰਿਡ ਲੱਗਦਾ ਜੀ?
ਇਹਨਾਂ ਨੂੰ ਪੱਬੀਆਂ ਲੱਗਦਾ ਜੀ।
ਅੱਛਾ ਜੀ।
ਸਾਡੇ ਪਿੰਡ ਨੂੰ ਪੱਬੀਆਂ।
ਜੀ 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 ਜੀ। ਤੇ ਕਿਹੜਾ ਜੇਈ ਜਾਂ ਇੱਥੇ ਐਸਡੀਓ ਤੁਹਾਨੂੰ ਜੀ ਲੱਗਦਾ?
ਜੇਈ ਹੁਣ ਤਾਂ ਮੈਨੂੰ ਯਾਦ ਨਹੀਂ ਜੀ ਕੀ ਨਾਂ ਉਹਨਾਂ ਦਾ। ਜੀ। ਤੇ ਪਹਿਲਾਂ ਸੀਗੇ ਜੱਸੋਵਾਲ ਦੇ, ਉਹ ਚਲੇ ਗਏ ਬਦਲੀ ਹੋ ਕੇ।
ਜੀ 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 ਜੀ।
ਉਹਨਾਂ ਨਾਲ ਆਪਣਾ ਵਾਹ ਵਾਸਤਾ ਸੀਗਾ। ਜੀ। ਤੇ ਉਹ ਸੁਣਦੇ ਵੀ ਸੀ ਆਪਣੀ ਗੱਲਬਾਤ, ਜੇ ਉਹਨਾਂ ਨੂੰ ਪਿੰਡ ਦੀ ਕੋਈ ਗੱਲ ਕਹਿਣੀ, ਜੀ, ਤਾਂ ਉਹ ਮੰਨਦੇ ਵੀ ਸੀਗੇ ਜੀ।
ਜੀ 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 ਜੀ।
ਤੇ ਫਿਰ ਹੁਣ ਵੀ ਚਲੋ ਮੁਲਾਜ਼ਮਾਂ ਦੀ ਨਿਗਰਾਨੀ ਚ ਆ ਜੇ ਗੱਲ ਤਾਂ ਇਹ ਜੀ। ਮੇਰੀ ਤਾਂ ਅਪੀਲ ਇਹੀ ਆ ਵੀ ਚੱਲ ਪਿੰਡ ਦੇ ਰਸਤੇ ਸਾਡੇ ਪਹਿਲਾਂ ਹੀ ਤੰਗ ਆ, ਵੀ ਇਹ ਹੋਵੇ ਨਾ ਤਾਂ ਇਹ ਤਾਰਾਂ ਉੱਚੀਆਂ ਕਰਾਈਆਂ ਜਾਣ।
ਜੀ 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 ਬਾਈ ਜੀ, ਧੰਨਵਾਦ ਜੀ।
ਇਹੀ।